ਹੈਲੋ ਰਾਜਮੀਤ।
ਹਾਂ, ਰਾਜਮੀਤ ਬੋਲਦੀ ਸੀਗੀ। ਮੇਰੀ ਯਾਦ ਆਈ ਗਈ ਫਿਰ ਤੁਹਾਨੂੰ ਹੈ, ਫੋਨ ਲਾਈ ਗਿਆ।
ਸਤਿ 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 ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰੇ ਲਾਂਭੇ ਤਾਂ ਲੈ ਲਓ ਪਹਿਲਾਂ।
ਚੱਲ ਪਹਿਲਾਂ ਤੁਹਾਡੇ ਨਾਲ ਲਾਂਭੇ ਦਿਓ ਮੈਨੂੰ ਤਾਂ ਕੀ ਹੈ, ਮੈਂ ਤਾਂ ਪਤਾ ਕੀ ਹੈ, ਮੈਂ ਤਾਂ ਫੋ- ਫੋ-
ਮੈਂ ਤਾਂ ਕਿੰਨੇ ਔਖਾ ਨਾਲ ਤੁਹਾਨੂੰ ਨੰਬਰ ਫੜਾਇਆ ਸੀਗਾ, ਠੀਕ ਹੈ। ਮੈਂ ਕਿਹਾ ਫੋਨ ਆਊਗਾ, ਫੋਨ ਆਊਗਾ, ਤੁਸੀਂ ਇੰਨਾ ਲੇਟ ਕਾਹਤੋਂ ਕਰਤਾ ਫੋਨ ਲਾਉਂਦੇ ਲਾਉਂਦੇ?
ਹਾਂ।
ਪਰਸੋਂ ਗੱਲ ਹੋਈ ਸੀ ਆਪਣੀ, ਤੁਸੀਂ ਕਹਿੰਦਾ ਮੈਂ ਲਾਉਣਾ ਬਸ, ਮੈਂ ਥੋੜਾ ਮਾਰਕੀਟ ਗਿਆ ਨਹੀਂ ਹੈ, ਮੁੜ ਕੇ ਲਾਇਆ ਨੀ ਗਾ।
ਉਹ ਉਹ ਮੇਰੀ ਗੱਲ ਤਾਂ ਸੁਣ ਲੈ ਮੇਰੀ।
ਹਮ,
ਗੱਲ ਇਹ ਹੈ ਵੀ ਮੈਨੂੰ ਇਹ ਨਾ ਹੋਵੇ ਨਾ ਵੀ ਉਹ ਆਪਣੇ ਕੀ ਕਹਿੰਦੇ ਹੁੰਦੇ ਆ, ਉਹ ਗੁਰਮੀਤ ਨਾ ਕੋਲੇ ਹੋਵੇ ਨਾ, ਭੈਣ ਨਾ ਕੋਲੇ ਹੋਵੇ, ਤਾਂ ਕਰਕੇ ਮੈਂ ਇਹ ਹੈ।
ਹਾਂਜੀ, ਨਾ ਨਾ, ਕੋਈ ਨੀ ਕੋਲ।
ਹੂੰ।
ਕੋਈ ਵੀ ਨੀ ਕੋਲੇ, ਤਾਂ ਹੀ ਤਾਂ ਫੋਨ ਚੱਕ ਲਿਆ ਮੈਂ, ਤਾਂ ਹੀ ਤਾਂ ਲਾਂਭੇ ਦੇਤੀ।
ਮੈਂ ਕਿਹਾ ਉਹ ਨਾ ਹੋਵੇ, ਮੈਂ ਕਿਹਾ ਸਾਡਾ ਪ੍ਰਾਹੁਣਾ ਵੀ ਨਾ ਕੋਲੇ ਹੋਵੇ, ਮੈਂ ਕਿਹਾ ਫਿਰ ਉਹ ਦਿੱਕਤਾਂ ਵੱਧ ਜਾਂਦੀਆਂ ਨਾ, ਤੂੰ ਗੱਲ ਨੂੰ ਸਮਝਦੀ ਨਹੀਂ। ਆਪ ਹੀ ਤਾਂ ਮੈਨੂੰ ਕਹਿੰਦੀ ਹੁੰਦੀ ਸੀ ਤੁਸੀਂ ਧਿਆਨ ਨਾਲ ਮੇਰੇ ਨਾਲ ਗੱਲ ਕਰਿਓ, ਆਪਾਂ ਲੌਂਗ ਟਾਈਮ ਤੇ ਹੀ ਗੱਲ ਫੇਰ ਹੀ।
ਤੇ ਮੈਂ ਤਾਂ ਹੀ ਚੱਕਿਆ ਨਾ ਫੋਨ ਤੁਹਾਡਾ, ਮੈਂ ਤਾਂ ਹੀ ਚੱਕਿਆ ਗਾ। ਗਗਨ, ਐਂ ਨਾ ਕਰਿਆ ਕਰ। ਇੱਕ ਤਾਂ ਤੂੰ ਦੇਖੀ ਮੈਂ ਤੈਨੂੰ ਪਿਆਰ ਕਿੰਨਾ ਕਰਦੀ ਹਾਂ, ਤੂੰ ਸੋਚ ਵੀ ਨਹੀਂ ਸਕਦਾ ਗਾ, ਸਮਝਿਆ ਕਰ। ਮੈਂ ਡਰਦੀ ਵੀ ਬਹੁਤ ਹੈਗੀ ਹੈ ਨਾ ਭਾਬੀ ਤੋਂ, ਬਾਈ ਤੋਂ ਬਹੁਤ ਡਰਦੀ ਹਾਂ, ਆਪਣੀ ਰਿਸ਼ਤੇਦਾਰੀ ਦੀ ਗੱਲ ਹੈ। ਪਰ ਆਪਣਾ ਮੈਰਿਜ ਵੀ ਹੋ ਸਕਦੀ ਹੈ ਤੇ ਨਹੀਂ ਵੀ ਹੋ ਸਕਦੀ, ਕਿਉਂਕਿ ਅੱਟਾ ਬੱਟਾ ਹੁੰਦਾ ਨੀ ਨਾ ਆਪਣੇ ਤਾਂ ਆਪਣੇ ਫਿਫਟੀ ਫਿਫਟੀ ਚਾਂਸ ਹੈ।
ਹੂੰ। ਉਹ ਚੱਕਰ ਤਾਂ ਇਹੀ ਹੈ, ਚੱਕਰ ਇਹੀ ਹੈ।
ਤੇ ਹੁਣ ਮੇਰੀ ਐਂ ਗੱਲ ਸੁਣੋ, ਤੁਸੀਂ ਮੰਨੋਗੇ ਘਰ ਦੇ।
ਹੁਣ ਇਹ ਜ- ਇਹ ਜੱਟ- ਜਾਟਾਂ ਜੁ ਜੇ ਜਾਟਾਂ ਦੇ ਹੁੰਦੇ ਫਿਰ ਤਾਂ ਆਪਣੇ ਆਟਾ ਸੱਟਾ ਵੀ ਹੋ ਜਾਂਦਾ ਹਨਾ।
ਹੁਣ ਤੁਸੀਂ ਮੈਨੂੰ ਐਂ ਆਖੋਗੇ ਵੀ ਮੇਰੇ ਨਾਲ ਉਹ ਸਭ ਕਰ ਲਾ, ਵੀ ਮੈਨੂੰ ਪਤਾ ਹੀ ਹੈ ਮੁੰਡੇ ਅੱਜ ਕੱਲ੍ਹ ਕਰਦੇ ਹੀ ਹੈਗੇ ਆ। ਪਰ ਨਹੀਂ, ਮੈਂ ਗਗਨ ਮੈਂ ਤਾਂ ਤੇਰੇ ਨਾਲ ਵਿਆਹ ਤੋਂ ਬਾਅਦ ਹੀ ਕਰੂੰਗੀ ਸਾਰਾ ਕੁਛ।
ਨਹੀਂ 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 ਨਹੀਂ।
ਹਾਂ, ਉਹਦੇ ਨਾਲ ਆਪਾਂ ਜੱਫੀਆਂ ਪਾਈਆਂ ਸੀ, ਕਿਸ ਕੀਤੀ ਸੀ, ਬੁੱਲਾਂ 'ਚ ਬੁੱਲ ਪਾ ਲਈ ਸੀ ਮੇਰੇ ਤਾਂ ਮੈਂ ਤਾਂ ਕੱਚੀ ਹੋ ਗਈ ਸੀ, ਮੈਂ ਤਾਂ ਗਿੱਲੀ ਵੀ ਹੋ ਗਈ ਸੀ ਸਾਰਾ ਕੁਛ।
ਵੀ ਮੇਰੀ ਗੱਲ ਸੁਣ।
ਤੁਹਾਡਾ ਕਿਵੇਂ ਹੋਇਆ ਸੀ, ਮੈਨੂੰ ਦੱਸੋ ਨਾ।
ਅੱਛਾ ਜੀ। ਮੇਰਾ ਤਾਂ ਆਏਂ ਆ, ਮੇਰਾ ਇੰਨੀ ਛੇਤੀ ਤਾਂ ਨਹੀਂ ਹੁੰਦਾ ਗਾ ਮੇਰਾ ਤਾਂ, ਅਸੀਂ ਤਾਂ ਦੂਜੇ ਕਾਲੇ ਤੇਲ ਵਾਲੇ ਹੈਗੇ ਅਸੀਂ ਤਾਂ।
ਨਹੀਂ ਨਹੀਂ।
ਜਾਣਦੀ ਹੈ ਕਾਲੇ ਤੇਲ ਵਾਲੇ ਕੀ ਹੁੰਦੇ ਆ?
ਨਾ, ਨਹੀਂ, ਮੈਨੂੰ ਨਹੀਂ ਪਤਾ ਗਾ ਗਗਨ, ਉਹ ਕੀ ਹੁੰਦਾ, ਮੈਨੂੰ ਦੱਸੋ ਨਾ।
ਕਾਲੇ ਤੇਲ ਵਾਲੇ ਤੈਨੂੰ ਉਦੋਂ ਦੱਸੂਗਾ ਜਦੋਂ ਤੂੰ ਮੈਨੂੰ ਮਿਲੇਂਗੀ, ਠੀਕ ਹੈ।
ਹੁਣ ਹੀ ਦੱਸੋ ਨਾ, ਮੈਨੂੰ ਸਮਝ ਆ ਜਾਊਗੀ ਮਾੜੀ ਮੋਟੀ ਤਾਂ ਮੈਨੂੰ ਨੌਲੇਜ ਹੋਵੇ ਨਾ, ਮੈਨੂੰ ਤਾਂ ਜਮਾਂ ਹੀ ਨੌਲੇਜ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਤੇ ਮੇਰੀ ਉਮਰ ਵੀ ਕੁਛ ਨਹੀਂ
ਵੀ ਇੱਕ ਤਾਂ ਇੱਕ ਤਾਂ ਹੁੰਦੇ ਦੂਜੇ ਚਿੱਟੇ ਤੇਲ ਵਾਲੇ ਤੇ ਇੱਕ ਹੁੰਦੇ ਕਾਲੇ ਤੇਲ ਵਾਲੇ, ਅਸੀਂ ਕਾਲੇ ਤੇਲ ਵਾਲੇ ਆ, ਠੀਕ ਹੈ।
ਹੈ।
ਹੂੰ।
ਹਾਂ, ਠੀਕ ਹੈ ਜੀ, ਮੈਨੂੰ ਨਹੀਂ ਪਤਾ, ਚਲੋ ਬਾਅਦ ਚ ਦੱਸ ਦਿਓ ਮੇਰੀ ਕਿਹੜਾ ਮੈਰਿਜ ਹੈ।
ਚੱਲ ਐ ਨਾ ਜ- ਜਦੋਂ ਜਦੋਂ ਆਪਣਾ ਵਿਆਹ ਹੋਊਗਾ ਨਾ, ਜਾਂ ਵਿਆਹ ਹੋਊਗਾ ਜਾਂ ਵਿਆਹ ਤੋਂ ਪਹਿਲਾਂ ਵੀ ਤੇਰਾ ਕ-
ਹਾਂ, ਫਿਰ ਮੇਰੀ ਕਿਹੜਾ ਮੈਰਿਜ ਹੋਈ, ਮੈਂ ਤਾਂ ਅਨਮੈਰਿਡ ਹਾਂ, ਤੁਹਾਨੂੰ ਪਤਾ ਹੀ ਹੈਗਾ ਤੇ ਤਾਂ
ਤੇ ਮੈਂ ਮੇਰੀ ਕਿਹੜਾ ਫਿਰ ਮੈਰਿਜ ਹੋਈ ਹੈ, ਮੈਂ ਵੀ ਤਾਂ ਅਨਮੈਰਿਡ ਹੀ ਆ।
ਫਿਰ ਤੁਹਾਨੂੰ ਤਾਂ ਹੁਣ ਕੋਈ ਤੁਹਾਡੇ ਤਾਂ ਦੋਸਤ ਆਏ ਵੀ ਸੀਗੇ, ਉਹ ਮੈਰਿਡ ਸੀ ਕਿੰਨੇ ਜਣੇ ਵੀ ਮੈਰਿਜ ਤੇ ਆਏ ਹੋਏ ਸੀ, ਮੈਂ ਦੇਖੇ ਸੀ।
ਹੂੰ। ਅੱਛਾ।
ਹਾਂਜੀ।
ਤੇ ਤੈਨੂੰ ਹੌਲੀ ਹੌਲੀ ਸਮਝ ਆਊਗੀ ਫਿਰ। ਇੱਕ ਪਤਾ ਕੀ ਹੈ, ਮੇਰੀ ਗੱਲ ਸੁਣ, ਭੇਤ ਵੀ ਤਾਂ ਫਿਰ ਹੌਲੀ ਹੌਲੀ ਖੁੱਲਦੇ ਹੁੰਦੇ ਆ ਕਿ ਨਹੀਂ?
ਤੁਸੀਂ ਮੇਰੀ ਉੱਧਰ ਕਾਹਤੋਂ ਦੇਖਦੇ ਸੀ ਮੇਰੇ ਕੁੜਤੀ ਦੇ ਬਟਨਾਂ ਕਣੀ ਹਨਾ, ਉੱਧਰ ਹੀ ਨਿਗਾਹ ਰੱਖੀ ਤੁਸੀਂ ਮੇਰੀ ਨਾ ਉੱਥੇ ਉੱਪਰਲੇ ਹਿੱਸੇ ਤੇ, ਕਿਉਂ?
ਤੇ ਫਿਰ ਉੱਥੇ ਹੀ ਰੱਖੂੰਗਾ ਮੈਂ ਨਿਗਾਹ, ਮੈਂ ਹੋਰ ਕਿੱਧਰ ਰੱਖਾਂ ਜੋ ਤੇਰੇ ਤੋਂ ਨਿਗਾਹ ਪਾਸੇ ਜਾਂਦੀ ਨਹੀਂ ਮੇਰੀ। ਹੁਣ ਹੁਣ ਮੇਰੀ ਗੱਲ ਸੁਣ, ਭੈਣ ਨੇ ਮੈਨੂੰ ਆਖਿਆ ਸੀ ਇੱਥੇ ਵੀ ਹੁਣ ਨਾ ਵੀ ਕੁਛ ਚਿਰ ਸਾਡੇ ਕੋਲ ਰਹਿ ਕੇ ਜਾਈਂ ਇੱਥੇ। ਮੇਰੇ ਕੋਲ ਕੱਲ੍ਹ ਫੋਨ ਆਇਆ ਸੀ ਅੱਠ ਨੇ ਜੀ।
ਹਾਂਜੀ
ਮੈਂ ਤੇ ਇੱਧਰ ਬਜ- ਮੈਂ ਇੱਧਰ ਬਾਜ਼ਾਰ ਆਇਆ ਹੋਇਆ ਸੀਗਾ, ਇੱਧਰ ਬੁਢਲਾਡੇ ਆਇਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਉਦੋਂ ਭੈਣ ਦਾ ਫੋਨ ਆਇਆ ਮੇਰੇ ਕੋਲੇ ਤੇ ਉੱਥੇ ਉਹ ਖੜਕਾ ਜਿਹਾ ਹੁੰਦਾ ਸੀ ਤੇ ਉੱਥੇ ਮੈਂ ਸੁਣਿਆ ਨਹੀਂ।
ਲੈ ਬੁਢਲਾਡੇ ਆਏ ਸੀਗੇ ਤੁਸੀਂ, ਤਪੇ ਨਹੀਂ ਆ ਸਕਦੇ ਸੀਗੇ?
ਤੇ
ਤਪੇ ਆ ਜਾਂਦੇ, ਮੈਂ ਕਾਲਜ 'ਚ ਹੀ ਸੀਗੀ, ਮੇਰੇ ਮੈਂ ਐਗਜ਼ਾਮ ਸੀਗਾ।
ਤੇ ਤੇਰਾ ਐਗਜ਼ਾਮ ਸੀ, ਮੈਨੂੰ ਹੁਣ ਕਿਹੜਾ ਸੁਪਨਾ ਆਉਂਦਾ ਸੀ, ਮੈਨੂੰ ਤੂੰ ਕਿਹੜਾ ਡੇਟ ਸ਼ੀਟ ਫੜਾ ਕੇ ਗਈ ਸੀ ਐਗਜ਼ਾਮ ਦੀ, ਫਿਰ ਮੈਨੂੰ ਪਤਾ ਲੱਗ ਜਾਂਦਾ।
ਤੇ ਤੁਸੀਂ ਫੋਨ ਕਰੋਗੇ ਤਾਂ ਹੀ, ਤੁਸੀਂ ਕਿਹਾ ਬਿਜੀ ਹੋ ਬਿਜੀ ਹੋ ਬਿਜੀ ਹੋ ਹਨਾ, ਘਰੇ ਅਖੰਡ ਪਾਠ ਹੈਗਾ, ਆਏਂ ਹੈਗਾ, ਫਿਰ ਮੈਂ ਡਰ ਗਈ ਸੀ।
ਉਹ ਉਧਰੋਂ ਤਾਏ ਕਿਆਂ ਨੇ ਨਾ ਉਹਨਾਂ ਨੇ ਪਾਠ ਰਖਾ ਰੱਖਿਆ ਸੀ ਐਤਕੀ, ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਤਾਂ ਕਰਕੇ
ਅੱਛਾ, ਤਾਂ ਹੀ ਤਾਂ ਮੈਂ ਮੈਨੂੰ ਮੈਂ ਡਿਸਟਰਬ ਨਹੀਂ ਕਰਨਾ ਚਾਹੁੰਦੀ ਮੇਰੀ ਜਾਨ ਨੂੰ, ਤੂੰ ਮੇਰੀ ਜਾਨ ਹੈ ਗਗਨ, ਤੇਰੇ ਬਿਨਾਂ ਤਾਂ ਨਾ ਮੈਂ ਆਪਣੇ ਆਪ ਨੂੰ ਸੋਚ ਵੀ ਨਹੀਂ ਸਕਦੀ, ਮੈਂ ਮਰ ਜਾਣਾ ਦੇਖ ਲੈ ਜੇ ਤੂੰ ਕਿਤੇ ਹੋਰ ਵਿਆਹ ਕਰਵਾ ਲਿਆ ਤਾਂ।
ਗੁਰ ਗੁਰਦੁਆਰੇ 'ਚ ਉੱਥੇ ਉਧਰ।
ਸੁਣ ਲਿਆ ਅੱਜ, ਸੁਣ ਲਿਆ?
ਮੈਂ ਤਾਂ ਸੁਣ ਲਿਆ, ਮੈਂ ਤਾਂ ਮੈਨੂੰ ਤਾਂ ਪਤਾ ਹੀ ਹੈ, ਮੇਰਾ ਤਾਂ ਆਪ ਦਾ, ਮੈਂ ਤਾਂ ਆਪ ਤੇਰੇ ਨਾਲ ਤਾਂ ਹੀ ਤਾਂ ਤੇਰੇ ਨਾਲ ਡੋਰੇ ਪਾਏ ਹੈਗੇ। ਤੇ ਮੈਨੂੰ ਭੈਣ ਨੇ ਆਖਿਆ ਸੀ ਵੀ ਤੂੰ ਇੱਥੇ ਆ ਜੀ, ਚਾਰ ਪੰਜ ਦਿਨ ਸਾਡੇ ਰਹਿ ਜਾ। ਮੈਂ ਵੀ ਆਖਿਆ ਵੀ ਤੁਸੀਂ ਜਦੋਂ ਇੱਧਰੋਂ ਅਖੰਡ ਪਾਠ ਤੇ ਆਉਂਗੇ ਨਾ ਤੇ ਉਦੋਂ ਮੈਂ ਤੁਹਾਡੇ ਨਾਲ ਹੀ ਆ ਜਾਊਂਗਾ, ਤੇ ਤੂੰ ਭੈਣ ਦੇ ਨਾਲ ਹੀ ਆ ਜੀ ਇੱਥੇ ਅਖੰਡ ਪਾਠ ਤੇ, ਤਾਏ ਕੇ ਉਹਨੇ ਆਉਣਾ ਤਾਂ ਹੈਗਾ।
ਆਊਂ ਆਊਂਗੀ ਮੈਂ।
ਕੀ ਆਉਣੀ ਆ ਤੂੰ, ਗੋਲੀ ਦਿੰਨੀ ਆ ਤੂੰ ਇੱਥੇ।
ਆਊਂਗੀ, ਭਾਬੀ ਮੈਨੂੰ ਕਹਿੰਦੀ ਸੀਗੀ ਲੈ ਚੱਲੂੰਗੀ ਤੈਨੂੰ, ਮੈਂ ਸੂਟ ਸਵਾ ਰੱਖੇ ਹੈਗੇ ਤੇ ਮੈਂ ਆਊਂਗੀ ਹੁਣ।
ਹਾਂ
ਤੁਸੀਂ ਐਂ ਨਾ ਸੋਚੋ ਮੈਂ ਤੁਹਾਡੇ ਤੁਹਾਡੇ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਤੁਹਾਨੂੰ ਦੇਖੇ ਬਿਨਾਂ ਰਹਿ ਜੂੰਗੀ?
ਹਾਂ
ਮੈਂ ਤੁਹਾਨੂੰ ਦੇਖੇ ਬਿਨਾਂ ਰਹਿ ਨਹੀਂ ਸਕਦੀ, ਮੈਂ ਪੱਕਾ ਆਊਂਗੀ।
ਹਾਂ, ਆਪਣੇ ਨਾ ਉਹ ਤਾਂ ਦੂਜੇ ਮੁੰਡੇ ਹੈਗੇ, ਤਾਏ ਦੇ ਮੁੰਡੇ ਹੈਗੇ ਜਿੰਨੇ ਵੀ, ਉਹਨਾਂ ਤੋਂ ਰਹੀ ਬਚ ਕੇ, ਪਰ ਉਹ ਹੈ ਤਾਂ ਕਿਤੇ ਤੈਨੂੰ ਟਰਾਈਆਂ ਮਾਰ ਮਾਰ ਕੇ ਤੈਨੂੰ ਆਪਦੇ ਨਾਲ ਸੈੱਟ।
ਤੁਸੀਂ ਹੋਵੋਗੇ ਨਾ ਉੱਥੇ, ਤੁਸੀਂ ਹੋਵੋਗੇ ਨਾ ਉੱਥੇ ਬਸ ਹਾਏ ਗੱਲ ਬਣ ਜੂਗੀ ਜੀ।
ਗੱਲ ਤਾਂ ਬਣ ਜਾਊਗੀ। ਰਾਤ ਨੂੰ ਮੇਰੀ ਗੱਲ ਸੁਣ, ਰਾਤ ਨੂੰ ਸਾਰੇ ਆਪਣੇ ਮੰਮੀ ਹੋਰੀ ਤੇ ਸਾਰੇ ਉੱਧਰ ਹੀ ਹੋਣਗੇ। ਤੇ ਤੁਸੀਂ ਤੁਹਾਡਾ ਜਦੋਂ ਪੈਣ ਦਾ ਪ੍ਰੋਗਰਾਮ ਆਪਣੇ ਚੁਬਾਰੇ ਤੇ ਕਰ ਦੂੰਗਾ ਤੇ ਆਪਣੇ ਮੈਂ ਹੋਊਂਗਾ ਉੱਧਰ ਤਾਏ ਕਣੇ ਚੁਬਾਰੇ ਇੱਧਰ ਪਾਠ ਰੱਖਿਆ, ਉੱਧਰੋਂ ਕੰਧ ਹੀ ਤੇ ਟੱਪ ਕੇ ਆਉਣਾ ਮੈਂ, ਫੋਨ ਆਪਦੇ ਕੋਲੇ ਰੱਖੀ ਤੂੰ।
ਹਮ, ਠੀਕ ਹੈ। ਉਹ ਭਾਬੀ ਨੂੰ ਨਾ ਪਤਾ ਲੱਗ ਜੇ ਫਿਰ ਭਾਬੀ ਤਾਂ ਝੜਕਾ ਮਾਰੂਗੀ ਤੁਹਾਡੀ ਭੈਣ ਨੂੰ, ਠੀਕ ਹੈ ਨਾ?
ਐਡੀ ਕਿੱਡੀ ਭੈਣ ਨੂੰ ਪਤਾ ਲੱਗੂ ਤਾਂ ਫੇਰ ਹੀ ਤਾਂ ਭੈਣ ਦੇ ਵਿਚੋਲਣ ਬਣੂਗੀ, ਐਂ ਥੋੜੀ ਹੋਊਗਾ। ਯਾਰ ਮੇਰੀ ਗੱਲ ਹੁਣ ਹੁਣ ਬੇਇੱਜ਼ਤੀ ਹੁੰਦੀ ਹੈ ਤਾਂ ਹੋਈ ਜਾਵੇ, ਹੁਣ ਪਿਆਰ ਵੀ ਤਾਂ ਆਪਾਂ ਹੀ ਕਰਦੇ ਆ ਫਿਰ ਵਿਆਹ।
ਬਾਈ ਦਾ ਸੁਭਾਅ ਕੁਛ ਨਹੀਂ ਗਾ, ਬਾਈ ਬਾਈ ਮੈਨੂੰ ਲੜੂਗਾ, ਬਾਈ ਮੈਨੂੰ ਕੁੱਟੂਗਾ ਵੀ, ਮੈਨੂੰ ਕੁੱਟ ਦੇਣਗੇ ਫਿਰ। ਤੁਹਾਨੂੰ ਲੱਗਦਾ ਤੁਸੀਂ ਜਾਣ ਦੇ ਕੁੱਟ ਪੈਣ?
ਜਾਂ ਫਿਰ ਐਂ ਕਰੀਏ ਨਾ, ਚੱਲ ਨਹੀਂ ਜਾਣ ਦੇ ਕੁੱਟ ਪੈਣ ਇਹ ਤਾਂ ਨਹੀਂ ਮੈਨੂੰ ਲੱਗਦਾ, ਪਰ ਮੇਰੀ ਇਹ ਗੱਲ ਸੁਣ ਲੈ ਮੇਰੀ ਇੱਕ ਵੀ ਆਪਾਂ ਜੇ ਇਹਨੂੰ ਆਪਾਂ ਕੋਈ ਸਕੀਮ ਨਾਲੋਂ ਮੇਰੇ ਅਰੇਂਜ ਮੈਰਿਜ 'ਚ ਫਿਕਸ ਕਰ ਦਈਏ।
ਹਾਂਜੀ ਹਾਂਜੀ, ਠੀਕ ਹੈ ਜੀ।
ਤੂੰ ਇੱਕ ਵਾਰੀ ਅਖੰਡ ਪਾਠ ਤੇ ਆ ਫਿਰ ਰਾਤ ਨੂੰ ਆ ਜਾ ਤੇ ਬੈਠ ਕੇ ਫਿਰ ਆਪਾਂ ਕੋਈ ਕਰਾਂਗੇ ਗੱਲਬਾਤ।
ਚਲੋ ਤੁਸੀਂ ਆ ਜਾਓ ਹੈਂ।
ਚੰਗਾ,
ਹਾਏ ਭਾਬੀ ਭਾਬੀ ਆ ਗਈ, ਭਾਬੀ ਦਾ ਮਾਰੀ ਜਾਂਦੀ, ਠੀਕ ਹੈ।
ਹਾਂ ਚੰਗਾ ਚੰਗਾ ਚੰਗਾ।